ਲੋਕ ਸਭਾ ਦੀਆਂ ਵੋਟਾਂ ਨੂੰ ਲੈ ਕੇ ਦੇਸ਼ ਦਾ ਮਾਹੌਲ ਪੂਰੀ ਤਰ੍ਹਾਂ ਨਾਲ ਗਰਮ ਹੋ ਚੁੱਕਿਆ ਹੈ। ਇਸ ਤਹਿਤ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੇ ਪੰਜ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ। ਖੰਨਾ ਵਿੱਚ ਰੈਲੀ ਨੂੰ ਸੰਬੋਧਨ ਕਰਨ ਪਹੁੰਚੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਫਤਿਹਗੜ੍ਹ ਸਾਹਿਬ ਸੀਟ ਤੋਂ ਦਰਬਾਰਾ ਸਿੰਘ ਗੁਰੂ ਨੂੰ ਉਮੀਦਵਾਰ ਘੋਸ਼ਿਤ ਕੀਤਾ ਗਿਆ।
ਨਿਹਾਲ! ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਰੈਲੀ ਖੰਨੇ ਤੋਂ ਸ਼ੁਰੂ ਕੀਤੀ ਹੈ। ਤੋਂ ਸ਼ੁਰੂ ਕਰਨ ਤੋਂ ਪਹਿਲੇ ਮੈਂ ਸਾਰੀ ਸੰਗਤ ਸਾਹਮਣੇ ਐਲਾਨ ਕਰਨਾ ਚਾਹਣਾ ਕਿ ਫਤਿਹਗੜ੍ਹ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੇ ਸਾਂਝੇ ਉਮੀਦਵਾਰ ਸਰਦਾਰ ਦਰਬਾਰਾ ਸਿੰਘ ਗੁਰੂ ਜੀ ਨੂੰ ਮੈਂ ਐਲਾਨ ਕਰਦਾ।
2500 ਰੁਪਿਆ ਕਰ ਦਾਂਗੇ। ਇਹਨਾਂ ਨੇ ਵਾਅਦੇ ਕੀਤੇ ਵੀ ਅਸੀਂ ਸ਼ਗਨ ਸਕੀਮ 21,000 ਰੁਪਏ ਤੋਂ 51,000 ਰੁਪਿਆ ਕਰ ਦਾਂਗੇ। ਦੋਸਤੋ, ਮੈਂ ਇਹ ਕਹਿਣਾ ਚਾਹੁੰਦਾ, 2500 ਰੁਪਿਆ ਕਰ ਦਾਂਗੇ। ਇਹਨਾਂ ਨੇ ਵਾਅਦੇ ਕੀਤੇ ਵੀ ਅਸੀਂ ਸ਼ਗਨ ਸਕੀਮ।
ਤੋ ਜਦੋਂ ਇਹ ਸੌਂਦੇ ਸੀ ਤੇ ਬਾਦਲ ਸਾਹਿਬ ਉੱਠ ਜਾਂਦੇ ਸੀ। ਮੈਂ ਇਸ ਗੱਲ ਦਾ ਖੁਦ ਗਵਾਹ ਕਿ ਆਪਣੀ ਸਰਕਾਰ 24 ਘੰਟੇ ਗੱਲ ਕਰਦੀ ਸੀ, ਕੰਮ ਕਰਦੀ ਸੀ। ਤੇ ਹੁਣ ਕੈਪਟਨ ਨੂੰ ਦੇਖ ਲਓ, ਕਿਹਨੂੰ ਮਿਲਦਾ ਆ ਕੇ? ਬਾਦਲ ਸਾਹਿਬ ਪਿੰਡ ਪਿੰਡ ਜਾ ਕੇ ਸੰਗਤ ਦਰਸ਼ਨ ਕਰਦੇ ਸੀ।
ਸੁਖਬੀਰ ਬਾਦਲ ਸਾਹਮਣੇ ਹੀ ਵੇਖਣ ਨੂੰ ਮਿਲੀ ਗੁੱਟਬਾਜ਼ੀ। ਰੈਲੀ ਵਿੱਚ ਸੁਖਬੀਰ ਸਾਹਮਣੇ ਹੀ ਪਾਰਟੀ ਦੀ ਗੁੱਟਬਾਜ਼ੀ ਖੁੱਲ੍ਹ ਕੇ ਵੇਖਣ ਨੂੰ ਮਿਲੀ। ਯੂਥ ਅਕਾਲੀ ਦਲ ਦੇ ਕੋਰ ਕਮੇਟੀ ਦੇ ਮੈਂਬਰ ਯਾਦਵਿੰਦਰ ਸਿੰਘ ਜਾਦੂ ਦੀ ਅਗਵਾਈ ਵਿੱਚ ਪੁੱਜੇ ਅਕਾਲੀ ਨੇਤਾ ਰੈਲੀ ਵਿੱਚ ਜਗ੍ਹਾ ਨਾ ਮਿਲਣ ਕਾਰਨ ਜ਼ਮੀਨ ਤੇ ਹੀ ਬੈਠ ਗਏ। ਇੱਥੇ ਇਹ ਵੀ ਦੱਸਣਯੋਗ ਹੈ ਕਿ ਯਾਦਵਿੰਦਰ ਸਿੰਘ ਜਾਦੂ ਗਰੁੱਪ ਅਕਾਲੀ ਦਲ ਦੇ ਹਲਕਾ ਇੰਚਾਰਜ ਸਰਦਾਰ ਰਣਜੀਤ ਸਿੰਘ ਤਲਵੰਡੀ ਦੇ ਖਿਲਾਫ ਹੈ। ਉਧਰ ਸਟੇਜ ਤੇ ਹੀ ਸਰਦਾਰ ਰਣਜੀਤ ਸਿੰਘ ਤਲਵੰਡੀ ਨੇ ਪਾਰਟੀ ਦੇ ਗੱਦਾਰ ਲੀਡਰਾਂ ਨੂੰ ਬਾਹਰ ਦਾ ਰਸਤਾ ਦਿਖਾਉਣ ਦੀ ਬਾਦਲ ਨੂੰ ਅਪੀਲ ਕੀਤੀ।
ਇੱਥੇ ਉਹ ਵੀ ਬੈਠੇ ਨੇ ਜਿਨ੍ਹਾਂ ਨੇ ਸ਼ਰੇਆਮ ਇਹ ਕਹਿ ਕੇ ਵੀ ਰਣਜੀਤ ਸਿੰਘ ਨੂੰ ਜਿੱਤਣ ਨਹੀਂ ਦਿੱਤਾ, ਤੁਹਾਡੇ ਦਫ਼ਤਰ 'ਚ ਵੀ ਕਹਿ ਕੇ ਆਏ ਨੇ ਨਹੀਂ ਜਿੱਤਣ ਦੇਣਾ। ਮੈਂ ਤੁਹਾਨੂੰ 5 ਸਫੇ ਦੀ ਲੈਟਰ ਲਿਖ ਕੇ ਦਿੱਤੀ। ਮੈਂ ਤੁਹਾਨੂੰ ਬੇਨਤੀ ਕੀਤੀ ਕਿ ਇਹ ਗਦਾਰਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਜਾਏ। ਤੁਸੀਂ ਕਿਹਾ ਰਣਜੀਤ ਸਿੰਘ ਜੇ ਪੰਜਾਬ 'ਚ ਗਿਣਤੀ ਕਰਨ ਲੱਗੀ ਹੈ, ਇਹਦਾ ਫਿਰ ਹਜ਼ਾਰਾਂ ਦੀ ਤਾਦਾਦ 'ਚ ਬਣ ਰਹੇ ਨੇ।
ਦਰਬਾਰਾ ਸਿੰਘ ਗੁਰੂ ਹੋਣਗੇ ਫਤਿਹਗੜ੍ਹ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਦੇ ਉਮੀਦਵਾਰ, ਕਿਹਾ ਸੁਖਬੀਰ ਸਿੰਘ ਬਾਦਲ ਨੇ।
ਅੱਜ ਦਰਬਾਰਾ ਸਿੰਘ ਗੁਰੂ ਜੀ ਨੂੰ ਫਤਿਹਗੜ੍ਹ ਸਾਹਿਬ ਪਾਰਲੀਮੈਂਟ ਹਲਕੇ ਤੋਂ ਐਲਾਨ ਕੀਤਾ ਸੀ।
ਤੇ ਹੋਰ ਜਿਹੜੇ ਜੀ ਇੱਕ ਪ੍ਰੈਸ ਨੋਟ ਰਿਲੀਜ਼ ਹੋਇਆ 5000 ਸੰਭਾਵੀ ਉਮੀਦਵਾਰ।
ਉਹਨਾਂ ਨੇ ਇੱਕ ਤਾਂ ਰਖੜਾ ਸਾਹਿਬ ਹੈਗੇ ਪਟਿਆਲੇ ਤੋਂ ਤੇ ਅਟਵਾਲ ਸਾਹਿਬ ਤਾਂ ਤੁਹਾਨੂੰ ਪਤਾ ਹੀ ਹੈ ਜਲੰਧਰੋਂ ਹੈ, ਚੰਦੂਮਾਜਰਾ ਸਾਹਿਬ ਅਨੰਦਪੁਰ ਸਾਹਿਬ ਤੋਂ ਹੈ ਤੇ ਇੱਕ ਹੋਰ ਹੈ ਮੈਨੂੰ।
ਸਰ, ਤੁਸੀਂ ਫਿਰੋਜ਼ਪੁਰ ਤੋਂ ਚੋਣ ਲੜ ਰਹੇ ਹੋ ਜੀ?
ਹਲੇ ਪਾਰਟੀ ਨੇ ਫੈਸਲਾ ਕਰਨਾ ਹੈ ਤੇ ਉਹਨਾਂ ਨੇ ਕਰਨਾ।
ਇਸ ਦੌਰਾਨ ਕੈਬਨਿਟ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੂੰ ਮੈਂਟਲ ਆਖਦਿਆਂ ਸੁਖਵਿੰਦਰ ਸਿੰਘ ਨੇ ਕਿਹਾ ਕਿ ਪੰਜਾਬ ਸਰਕਾਰ ਦਾ ਬੁਰਾ ਹਾਲ ਹੈ।
ਵਾ ਸਾਰੇ ਡਰਾਮੇ ਕਰੀ ਜਾਂਦਾ ਹੈ। ਮੈਂ ਉਹਦੇ ਪਰ ਕੀ ਕਰਾਂ? ਉਹ ਮੈਂਟਲ ਹੋਇਆ
ਇੱਕ ਜਿਹੜੀ ਜੀ ਇੱਕ ਗੋਲੀ ਮਾਰੀ ਗਈ ਹੈ, ਇੱਕ ਗੋਲੀ ਗੋਲੀ ਮਾਰੀ ਹੈ।
ਇੱਕ ਸਰ, ਭਗਵੰਤ ਮਾਨ ਨੇ ਚੈਲੰਜ ਕਰਿਆ ਜੀ ਸੰਗਰੂਰ ਤੋਂ ਇਲੈਕਸ਼ਨ, ਤੁਹਾਨੂੰ ਚੈਲੰਜ ਕਰਿਆ ਭਗਵੰਤ ਮਾਨ ਨੇ ਸੰਗਰੂਰ ਤੋਂ ਇਲੈਕਸ਼ਨ ਲੜਨ ਲਈ।
ਮੈਂ ਕਹਿਣਾ ਚਾਹੁੰਦਾ, ਲਾਅ ਐਂਡ ਆਰਡਰ ਬਿਲਕੁਲ ਖਰਾਬ ਹੈ। ਸਾਡੇ ਨੌਜਵਾਨ ਯੂਥ ਅਕਾਲੀ ਦਲ ਦੇ ਵਰਕਰ ਨੂੰ ਇੱਥੇ ਮਾਰਿਆ ਗਿਆ, ਦੋਸ਼ੀ ਨਹੀਂ ਫੜੇ ਗਏ। ਆ ਬੀਬੀ ਨੂੰ ਉੱਥੋਂ ਡਰੱਗ ਇੰਸਪੈਕਟਰ ਨੂੰ ਗੋਲੀ ਮਾਰਤੀ, ਕੋਈ ਪਰਵਾਹ ਨਹੀਂ ਕਿਸੇ ਨੂੰ, ਕੋਈ ਡਰ ਨਹੀਂ ਕਿਸੇ ਨੂੰ। ਆਹ ਹਾਲਾਤ ਕੀ ਇੱਥੇ ਪੰਜਾਬ? ਮੁੱਖ ਮੰਤਰੀ ਸੁੱਤਾ ਪਿਆ, ਘਰੇ ਪਿਆ, ਸੁੱਤਾ ਪਿਆ। ਮੁੱਖ ਮੰਤਰੀ ਦਾ ਕੰਮ ਨਿਕਲੇ ਮੈਦਾਨ ਦੇ ਆ ਗਏ, ਕੋਈ ਨਹੀਂ ਨਿਕਲਦਾ, ਪਰਵਾਹ ਹੀ ਨਹੀਂ।
ਇੱਕ ਜੀ ਜੇ ਵਰਦੀਆਂ ਦੀ ਗੱਲ ਕਰੀ ਤਾਂ ਛੋਟੇ ਬੱਚਿਆਂ ਨੂੰ ਸਿਆਲ ਵੀ ਲੰਘ ਚੁੱਕੇ ਨੇ, ਹੁਣ ਵਰਦੀਆਂ ਦੇ ਰਹੇ ਨੇ ਸਰ।
ਮੈਂ ਉਹੀ ਕਹਿਣਾ ਕਿ ਮੈਂ ਕਿਹਾ ਸਿਆਲ ਦੀਆਂ ਵਰਦੀਆਂ ਹੁਣ ਦੇਣਾ ਚਾਹੁੰਦੇ ਹੈ। ਮੈਂ ਕਹਿੰਦਾ ਤਾਈਓ ਕਹਿੰਦਾ ਦਿਮਾਗ ਹਿੱਲਿਆ ਪਿਆ, ਇਹਨੂੰ ਪਤਾ ਹੀ ਨਹੀਂ ਕਿ ਗਰਮੀ ਕਦੋਂ ਆ ਕਿ ਸਰਦੀ ਕਦੋਂ ਆ।
ਸੁਖਬੀਰ ਜੀ, ਇੱਕ ਨਾ ਭਗਵੰਤ ਮਾਨ ਨੇ ਚੈਲੰਜ ਕਰਿਆ ਕਿ ਸੰਗਰੂਰ ਤੋਂ ਇਲੈਕਸ਼ਨ ਲੜੋ ਤੁਸੀਂ ਸਰ, ਉਹਦੇ ਬਾਰੇ ਕੀ ਕਹੋਗੇ?
ਸੁਖਬੀਰ ਬਾਦਲ ਨੇ ਕਿਹਾ ਕਿ ਪਾਦਰੀ ਕੋਲੋਂ ਪੁਲਿਸ ਨੇ 16 ਕਰੋੜ ਰੁਪਇਆ ਜ਼ਬਤ ਕੀਤਾ, ਜਦਕਿ ਵਿਖਾਇਆ ਸਿਰਫ 9 ਕਰੋੜ ਹੀ ਗਿਆ ਹੈ, ਬਾਕੀ ਪੈਸਾ ਕਿੱਥੇ ਗਿਆ?
ਮੈਂ ਇਹ ਕਹਿਣਾ ਕਿ ਅੱਜ ਅਖਬਾਰਾਂ 'ਚ ਵੀ ਆਇਆ, 6 ਕਰੋੜ ਰੁਪਏ ਗਾਇਬ ਹੈ, ਕਿੱਥੇ ਗਿਆ? ਪੁਲਿਸ ਦੇ ਜਵਾਬਦੇਹੀ ਹੋਣੀ ਚਾਹੀਦੀ ਹੈ। ਜਿੰਨਾ ਪੈਸਾ ਫੜਿਆ ਗਿਆ ਅਕਾਊਂਟ ਹੋਏ, ਇਹਦਾ ਮਤਲਬ ਜਿੰਨੇ ਮਰਜ਼ੀ ਜਾਣਗੇ, ਪੈਸਾ ਕਰਕੇ ਅੱਧਾ ਆਪਣੀ ਕੋਲੇ ਰੱਖੀ ਜਾਣਗੇ।
ਤੇ ਲੋਕ ਸਭਾ ਚੋਣਾਂ 'ਚ ਕੀ ਰਣਨੀਤੀ ਰਹੇਗੀ ਅਕਾਲੀ ਦਲ ਦੀ?
ਕਾਂਗਰਸ ਨੇ ਬਰਬਾਦ ਕੀਤਾ ਪੰਜਾਬ, ਪੰਜਾਬ ਨੂੰ ਬਚਾਉਣ ਵਾਸਤੇ ਕਾਂਗਰਸ ਨੂੰ ਭਜਾਓ।
ਉਧਰ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਬਣਾਉਣ ਤੋਂ ਬਾਅਦ ਦਰਬਾਰਾ ਸਿੰਘ ਗੁਰੂ ਨੇ ਪਾਰਟੀ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਉਹ ਦਿਨ ਰਾਤ ਮਿਹਨਤ ਕਰਕੇ ਜਿੱਤ ਹਾਸਲ ਕਰਨਗੇ ਅਤੇ ਲੋਕਾਂ ਦੇ ਭਰੋਸੇ ਤੇ ਖਰਾ ਉਤਰਨਗੇ।
ਔਰ ਫਤਿਹਗੜ੍ਹ ਸਾਹਿਬ ਹਲਕੇ ਦੇ ਸਾਰੇ ਹਲਕਾ ਸੇਵਾਦਾਰ ਔਰ ਸਾਰੀ ਲੀਡਰਸ਼ਿਪ, ਸਾਰੇ ਵਰਕਰ ਸਾਹਿਬਾਨ ਦਾ, ਜਿਨ੍ਹਾਂ ਨੇ ਫੀਡਬੈਕ ਦਿੱਤੀ ਮੇਰੇ ਬਾਰੇ, ਮੇਰੇ ਬਾਰੇ ਚੰਗਾ ਬੋਲਿਆ, ਔਰ ਬਹੁਤ ਧੰਨਵਾਦੀ ਹਾਂ ਮੈਂ ਸਾਰੀ ਸੰਗਤ ਦਾ। ਔਰ ਅਸੀਂ ਡਟ ਕੇ ਅੱਗੇ ਜਿਹੜਾ ਹੈ ਵਿਕਾਸ ਕਰਾਂਗੇ, ਜਿਹੜੀਆਂ ਸਿਹਤ ਸਹੂਲਤਾਂ ਨੇ, ਵਿੱਦਿਅਕ ਸਹੂਲਤਾਂ ਨੇ, ਉਹਨਾਂ ਬਾਰੇ ਸੋਚਾਂਗੇ। ਗਰੀਬਾਂ ਬਾਰੇ ਜਿਹੜਾ ਹੈ ਇਹਨਾਂ ਨੇ ਸਾਰੀਆਂ ਸਕੀਮਾਂ ਬੰਦ ਕੀਤੀਆਂ, ਉਹਨਾਂ ਦਾ ਵੀ ਖਿਆਲ ਰੱਖਾਂਗੇ, ਨੌਜਵਾਨਾਂ ਦਾ ਵੀ ਖਿਆਲ ਰੱਖਾਂਗੇ। ਔਰ ਜਿਹੜਾ ਅੱਜ ਇਹ ਪਹਿਲੀ ਰੈਲੀ ਸੀਗੀ ਤਲਵੰਡੀ ਸਾਹਿਬ ਦੀ ਪ੍ਰਧਾਨਗੀ ਦੇ ਥੱਲੇ ਇਹਨਾਂ ਨੇ ਆਯੋਜਿਤ ਕੀਤੀ ਸਾਰੇ ਵਰਕਰਾਂ ਦੇ ਨਾਲ ਮਿਲ ਕੇ, ਇਹਨਾਂ ਦੇ ਅਸੀਂ ਬਹੁਤ ਧੰਨਵਾਦੀ ਹਾਂ। ਬਹੁਤ ਹੀ ਬਹੁਤ ਉਤਸ਼ਾਹ ਜਿਹੜਾ ਵਰਕਰਾਂ ਦੇ ਵਿੱਚ ਸੀ। ਵਾਹਿਗੁਰੂ।
ਬੈਨਰ ਸਾਹਿਬ, ਤੁਸੀਂ ਸਭ ਨੂੰ ਸੀਨੀਅਰ ਪੱਤਰਕਾਰ ਹੋ, ਤੁਸੀਂ ਬੜਾ ਕੁਝ ਤੁਹਾਡੀ ਅੱਖਾਂ ਨੇ ਦੇਖਿਆ, ਤੁਹਾਨੂੰ ਆਪ ਹੀ ਅੱਜ ਪਤਾ ਲੱਗ ਗਿਆ ਹੋਣਾ ਲੋਕਾਂ ਦੇ ਵਿੱਚ ਉਤਸ਼ਾਹ ਕਿੰਨਾ, ਇਹ ਠਾਠਾ ਮਾਰਦਾ ਇਕੱਠ।
ਉਧਰ ਸਟੇਜ ਤੇ ਹੀ ਸਰਦਾਰ ਰਣਜੀਤ ਸਿੰਘ ਤਲਵੰਡੀ ਨੇ ਪਾਰਟੀ ਦੇ ਗੱਦਾਰ ਲੀਡਰਾਂ ਨੂੰ ਬਾਹਰ ਦਾ ਰਸਤਾ ਦਿਖਾਉਣ ਦੀ ਬਾਦਲ ਨੂੰ ਅਪੀਲ ਕੀਤੀ।
4000 ਸਾਨੂੰ ਕੁਰਸੀ ਕਹੀ ਗਈ ਸੀ ਕਿ ਭਰ ਕੇ ਦਿਖਾ ਰਣਜੀਤ ਸਿੰਘ। ਲੋਕਾਂ ਨੇ 4000 ਤਾਂ ਇੱਕ ਪਾਸੇ, ਈਸੜੂ ਦਾ ਮੇਲੇ ਤੋਂ ਵੀ ਇਕੱਠ ਜ਼ਿਆਦਾ ਕਰ ਦਿੱਤਾ। ਇਹ ਮੈਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੇ ਵਰਕਰ ਸਾਹਿਬਾਨ ਨੂੰ, ਉਹਨਾਂ ਨੂੰ ਵਧਾਈ ਦੇ ਪਾਤਰ ਨੇ, ਵਧਾਈ ਦਿੰਦਾ, ਜਿਨ੍ਹਾਂ ਨੇ ਦਿਨ ਰਾਤ ਇਕੱਠੇ ਹੋ ਕੇ ਟਰੈਕਟਰਾਂ ਤੇ, ਟਰਾਲੀਆਂ ਤੇ, ਸਕੂਟਰਾਂ ਤੇ, ਬੱਸਾਂ ਤੇ, ਕਾਰਾਂ ਤੇ ਇੱਥੇ ਆਪਣੇ ਮਹਿਬੂਬ ਲੀਡਰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਵਿਚਾਰ ਸੁਣਨ ਲਈ ਉਹ ਪਹੁੰਚੇ। ਦੂਸਰੀ ਵਧਾਈ ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੂੰ ਦਿੰਦਾ ਕਿ ਉਹਨਾਂ ਨੇ ਇਸ ਪਵਿੱਤਰ ਧਰਤੀ, ਜੋ ਦੁਨੀਆ ਦੇ ਵਿੱਚੋਂ ਸਭ ਤੋਂ ਮਹਿੰਗੀ ਧਰਤੀ ਗਿਣੀ ਜਾਂਦੀ ਹੈ ਫਤਿਹਗੜ੍ਹ ਸਾਹਿਬ ਦੀ, ਉਹਦੀ ਫਸੀਲ ਤੋਂ ਖੰਨਾ ਸ਼ਹਿਰ ਵਿੱਚ ਖੜ੍ਹ ਕੇ ਸਰਦਾਰ ਦਰਬਾਰਾ ਸਿੰਘ ਗੁਰੂ ਦਾ ਨਾਂ ਲੋਕ ਸਭਾ ਲਈ ਪੇਸ਼ ਕੀਤਾ। ਅਸੀਂ ਆਪਦੇ ਆਪ ਨੂੰ ਕਿਸਮਤ ਵਾਲੇ ਸਮਝਦੇ ਹਾਂ ਤੇ ਨਾਲ ਹੀ ਅਸੀਂ ਵਚਨ ਵੀ ਕਰਦੇ ਹਾਂ ਤੇ ਵਾਅਦਾ ਵੀ ਕਰਦੇ ਹਾਂ ਕਿ ਜੋ ਗੱਲਾਂ ਪਿੱਛੇ ਹੋਈਆਂ, ਗਲਤੀਆਂ ਹੋਈਆਂ ਨੇ, ਉਹਨਾਂ ਨੂੰ ਨਾ ਹੀ ਦੁਹਰਾਉਣਾ, ਬਲਕਿ ਅਸੀਂ ਤਾਂ ਆਪਦਾ ਜੋ ਸਾਤੋਂ ਬੇਦਾਵਾ ਲਿਖਿਆ ਗਿਆ, ਜੋ ਗਲਤੀਆਂ ਕੀਤੀਆਂ ਗਈਆਂ ਨੇ, ਉਹਨਾਂ ਨੂੰ ਖਤਮ ਕਰਨ ਦੇ ਲਈ ਸਰਦਾਰ ਦਰਬਾਰਾ ਸਿੰਘ ਗੁਰੂ ਨੂੰ ਤਨ ਮਨ ਧਨ ਦੇ ਨਾਲ ਇੱਥੋਂ ਜਿਤਾਵਾਂਗੇ।
ਸਰ, ਇੱਕ ਕੁਛ ਨਾ ਜਿਹੜੀ ਹੈ ਕੁਛ ਗੁੱਟਬਾਜੀ ਜਿਹੜੀ ਅੱਜ ਦੇਖਣ ਨੂੰ ਮਿਲੀ ਸੀ ਜਦੋਂ ਸੁਖਬੀਰ ਸਿੰਘ ਬਾਦਲ ਆਏ ਤੇ ਕੁਛ ਜਿਹੜੇ ਅਕਾਲੀ ਆਗੂ ਸੀਗੇ ਉਹਨਾਂ ਦਾ ਜੱਥਾ ਲੈ ਕੇ ਵੀ ਆਪਣੀ ਅਲੱਗ ਤੋਂ ਜਿਹੜਾ ਹੈ ਇਹਦਾ।
ਤੁਸੀਂ ਹਟਦੇ ਨਹੀਂ ਆਰ ਲਾਉਣੋਂ। ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਕਿਹਾ, ਲੁਕੀ ਗੱਲ ਨਹੀਂ ਕਹੀ, ਹੁਣ ਵੀ ਕਹਿਣਾ ਕਿ ਕੋਈ ਵੀ ਪਾਰਟੀ ਹੋਵੇ, ਜਿਹੜਾ ਆਦਮੀ ਪਾਰਟੀ ਨਾਲ ਗਦਾਰੀ ਕਰਦਾ, ਉਹ ਚਾਹੇ ਪਰਿਵਾਰ ਦਾ ਮੈਂਬਰ ਕਿਉਂ ਨਾ ਹੋਵੇ, ਉਹਨੂੰ ਬਾਹਰ ਦਾ ਰਸਤਾ ਦਿਖਾਉਣਾ ਚਾਹੀਦਾ। ਅਸੀਂ ਗੱਲਾਂ ਕਰਦੇ ਹਾਂ ਸਭਰਾਵਾਂ ਦੀ ਲੜਾਈ ਦੀਆਂ, ਅਸੀਂ ਗੱਲਾਂ ਕਰਦੇ ਹਾਂ ਮੁੱਦਕੀ ਦੀ ਲੜਾਈ ਦੀਆਂ, ਡੋਗਰਿਆਂ ਦੀਆਂ ਗੱਲਾਂ ਕਰਦੇ ਹਾਂ। ਸਾਡੇ ਘਰ 'ਚ ਬੈਠੇ ਜਿਹੜੇ ਡੋਗਰੇ ਨੇ, ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ, ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਉਣਾ ਚਾਹੀਦਾ। ਸਹਿਯੋਗ ਕਿਹਦਾ ਲੈਣਾ? ਢੋਂਗੀਆਂ, ਫਰੇਬੀਆਂ, ਦਲ ਬਦਲੂਆਂ ਦਾ ਨਹੀਂ ਲੈਣਾ, ਵਰਕਰਾਂ ਦਾ ਲੈਣਾ। That's all.